ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਰਾਜੂ ਜੇਠੀ। ਇੱਕ ਮਸਲਾ ਜੋ ਕਿ ਬਲਕਾਰ ਸਿੱਧੂ, ਵਿਧਾਇਕ ਹਲਕਾ ਰਾਮਪੁਰਾ ਫੂਲ, ਅਤੇ ਮੇਰੀ ਆਡੀਓ ਦੇ ਦਰਮਿਆਨ ਚੱਲ ਰਿਹਾ ਹੈ, ਜਿਸ ਦੇ ਵਿੱਚ ਕਿ ਲੋਕ ਆਵਾਜ਼ ਦੇ ਪੱਤਰਕਾਰ ਮਨਜਿੰਦਰ ਸਿੱਧੂ ਅਤੇ ਮੇਰੇ ਉੱਪਰ ਨਜਾਇਜ਼ ਪਰਚਾ ਦਿੱਤਾ ਗਿਆ ਹੈ, ਉਸ ਦੇ ਵਿਰੋਧ ਦੇ ਵਿੱਚ ਤਿੰਨ ਮਾਰਚ ਦਿਨ ਸੋਮਵਾਰ ਸਵੇਰੇ ਠੀਕ ਗਿਆਰਾਂ ਵਜੇ ਸਮੂਹ ਜਥੇਬੰਦੀਆਂ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ, ਇਨਸਾਫ ਪਸੰਦ ਲੋਕਾਂ ਕੰਨੀਓਂ ਇੱਕ ਵੱਡਾ ਇਕੱਠ ਰੱਖਿਆ ਗਿਆ ਹੈ। ਮੇਰੀ ਸਾਰੇ ਹੀ ਇਨਸਾਫ ਪਸੰਦ ਪਸੰਦ ਪੰਜਾਬੀਆਂ ਨੂੰ ਬੇਨਤੀ ਹੈ ਕਿ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ ਅਤੇ ਜੋ ਵੀ ਉਸ ਆਡੀਓ ਦੇ ਵਿੱਚ ਚਾਹੇ ਮੈਂ ਦੋਸ਼ੀ ਪਾਇਆ ਜਾਂਦਾ ਤਾਂ ਮੈਨੂੰ ਸਜ਼ਾ ਮਿਲੇ, ਪੱਤਰਕਾਰ ਦੋਸ਼ੀ ਪਾਇਆ ਜਾਂਦਾ ਪੱਤਰਕਾਰ ਨੂੰ ਮਿਲੇ। ਅਗਰ ਅਸੀਂ ਦੋਨੇ ਨਿਰਦੋਸ਼ ਹੈ ਤਾਂ ਜੋ ਉਸ ਦੇ ਵਿੱਚ ਅਸਲ ਦੋਸ਼ੀ ਹੈ ਉਸ ਨੂੰ ਸਜ਼ਾ ਮਿਲ ਸਕੇ। ਸਾਥ ਦਿਓ ਪੰਜਾਬੀਓ। ਔਰ ਮੈਂ ਇੱਕ ਗੱਲ ਹੋਰ ਤੁਹਾਨੂੰ ਧਿਆਨ ਦੇ ਵਿੱਚ ਕਰਾਉਣਾ ਚਾਹੁੰਦਾ, ਕੁਛ ਆਮ ਆਦਮੀ ਪਾਰਟੀ ਦੇ ਜੋ ਕਿ ਆਪਣੇ ਆਪ ਨੂੰ ਜ਼ਿਆਦਾ ਵਫਾਦਾਰ ਕਹਾ ਰਹੇ ਹੈ, ਇਸ ਟਾਈਮ ਗਲਤ ਪੋਸਟਰ ਬਣਾ ਕੇ ਪਾ ਰਹੇ ਹੈ ਵੀ ਉਸ ਆਡੀਓ ਦੀ ਜਾਂਚ ਹੋ ਚੁੱਕੀ ਹੈ। ਉਸ ਦੀ ਕੋਈ ਹਲੇ ਤੱਕ ਜਾਂਚ ਨਹੀਂ ਹੋਈ। ਉਸ ਦੀ ਜਾਂਚ ਕਰਵਾਵਾਂਗੇ, ਇੱਕ ਸੌ ਇੱਕ ਪਰਸੈਂਟ ਉਹਦੀ ਜਾਂਚ ਹੋਏਗੀ ਔਰ ਬਹੁਤ ਜਲਦੀ ਹੋਏਗੀ। ਇਸ ਕਰਕੇ ਸਾਡੀ ਬੇਨਤੀ ਹੈ ਵੀ ਸਾਥ ਦਿਓ। ਤਿੰਨ ਮਾਰਚ ਨੂੰ ਬਠਿੰਡਾ ਵਿਖੇ ਐਸਐਸਪੀ ਦਫ਼ਤਰ ਸਵੇਰੇ ਠੀਕ ਗਿਆਰਾਂ ਵਜੇ ਜ਼ਰੂਰ ਪਹੁੰਚੋ। ਧੰਨਵਾਦ ਪੰਜਾਬੀਓ।